ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਕਹਿੰਦੇ ਸੁਣਦੇ ਹੁੰਦੇ ਸੀ ਪੰਜਾਬੀ ਜੁਗਾੜ ਹੀ ਹੁੰਦੇ ਆ, ਅਤੇ ਦੋ ਚਾਰ ਜੁਗਾੜ ਆ ਜਿਹੜੇ ਚਲੋ ਕਿਤੇ ਅੜੇ ਥੋੜ੍ਹੇ ਹੋਰ ਵੀਰਾਂ ਦੇ ਵੀ ਕੰਮ ਆ ਜਾਣਗੇ। ਸਾਡੇ ਟਰੈਕਟਰ ਦੀ ਨਾ ਇੱਕ ਦਿਨ ਰੇਸ ਟੁੱਟ ਗਈ ਸੀ, ਤਾਰ ਟੁੱਟ ਗਈ ਸੀਗੀ ਆਹ ਤਾਰ, ਅਤੇ ਇਹਦੇ ਤਕਰੀਬਨ ਆਹ ਲਾਹੁਣਾ ਪੈਂਦਾ ਜੇ ਆਪਾਂ ਇਹਦੀ ਤਾਰ ਆਹ ਚੇਂਜ ਕਰਨੀ ਆ। ਅਤੇ ਟਰੈਕਟਰ ਸੁਪਰ ਸੀਡਰ 'ਤੇ ਜਾਂ ਹੋਰ ਕੰਮ 'ਤੇ ਚੱਲਦਾ, ਉਦੋਂ ਐਂ ਹੁੰਦਾ ਵੀ ਆਪਣੀ ਦਿਹਾੜੀ ਮਰ ਜੂਗੀ। ਅਤੇ ਅਸੀਂ ਆਹ ਇੱਕ ਜੁਗਾੜ ਲਾਤਾ ਸੀਗਾ, ਜਿਹੜੀ ਆਪਣੀ ਪੱਤੀ ਨਹੀਂ ਹੁੰਦੀ ਕਰਾਸ ਵਾਲੀ, ਕਰਾਸ ਨੱਪਣ ਵਾਸਤੇ ਉਹ ਵਰਤ ਲਈ ਸੀ। ਆ ਦੇਖਿਓ ਤੁਸੀਂ, ਐਂ ਬਾਈ ਮਾੜਾ ਜਿਹਾ ਕਰੀ ਉੱਤੋਂ ਦੀ, ਇੱਕ ਤਾਂ ਸਮਾਨ ਨਹੀਂ ਤੇਰਾ ਸਾਂਭਿਆ ਜਾਂਦਾ। ਆਹ ਰੇਸ ਕਰਕੇ ਨਾ ਐਂ ਆਹ ਪੱਤੀ ਉੱਪਰ ਕਰ ਦੇਣੀ ਆਪਾਂ। ਇਹ ਰੇਸ ਜਿੰਨੇ ਚੱਕਰ ਕਰਨੇ ਆ ਉਨੇ ਤੁਸੀਂ ਕਰ ਸਕਦੇ ਆ ਸੈੱਟ। ਜਿਵੇਂ ਹੋਰ ਨੱਪਣੀ ਆ, ਥੱਲੇ ਵਾਲਾ ਇੱਥੋਂ ਚੱਕ ਕੇ ਰੱਖਣਾ ਆ, ਪੱਤੀ ਥੱਲੇ ਚਲੀ ਜਾਊਗੀ, ਹੋਰ ਵੱਧ ਜਾਣਗੇ ਚੱਕਰ। ਇੱਕ ਤਾਂ ਇਹ ਜੁਗਾੜ ਸੀਗਾ, ਐਤਕੀਂ ਸਾਡੇ ਕੰਮ ਆਇਆ, ਅਸੀਂ ਚਾਰ ਤੋਂ ਪੰਜ ਦਿਨ ਚਲਾਇਆ ਏ। ਦੂਜਾ ਜੁਗਾੜ ਅਸੀਂ ਲਾਇਆ ਜਿਨ੍ਹਾਂ ਕੋਲੇ ਪੁਰਾਣੇ ਸੁਪਰ ਸੀਡਰ ਆ, ਜਿਨ੍ਹਾਂ ਦੇ ਆਹ ਪੋਰ ਬਾਹਰ ਦਾਣੇ ਸੁੱਟਦਾ, ਇਹ ਬਹੁਤ ਘੱਟ ਕੰਮ ਲੈਂਦੇ ਆਪਾਂ। ਪਹਿਲਾ ਗੇੜਾ ਲਾ ਕੇ ਆਪਾਂ ਨੂੰ ਬੰਦ ਕਰਨਾ ਪੈਂਦਾ। ਡੀ ਏ ਪੀ ਵਾਲਾ ਤਾਂ ਬੰਦ ਹੀ ਨਹੀਂ ਹੁੰਦਾ, ਕਿਉਂਕਿ ਉਹ ਡੀ ਏ ਪੀ ਪਾਸੇ ਕਰੀਦੀ ਆ, ਉਨੀ ਸਾਫ਼ ਹੁੰਦੀ ਨਹੀਂ ਤੇ ਉਹ ਢੱਕਣ ਲੱਗਦਾ ਨਹੀਂ, ਡੀ ਏ ਪੀ ਡੁੱਲਦੀ ਰਹਿੰਦੀ ਆ। ਇਸ ਲਈ ਇਹੀ ਉਹ ਪੱਕਾ ਹੀ ਬੰਦ ਕਰਤਾ ਸੀਗਾ। ਉਹ ਤੋਂ ਅਸੀਂ ਕੰਮ ਲੈ ਲਿਆ। ਜਿਹੜਾ ਇਹ ਪੋਰ ਸੀਗਾ, ਇਹ ਪੋਰ ਨੂੰ ਅਸੀਂ ਸੈਂਟਰ 'ਚ ਲੈ ਗਏ। ਜਿਹੜਾ ਸੈਂਟਰ ਵਾਲਾ ਪੋਰ ਆ ਕਣਕ ਵਾਲਾ, ਉਹਨੂੰ ਅਸੀਂ ਉਹ ਕਰਾਸ 'ਤੇ ਛੱਡਤਾ। ਆ ਦੇਖਿਓ, ਉਹ ਕਰਾਸ 'ਤੇ ਛੱਡਤਾ। ਜਿਹੜਾ ਇੱਕ ਪੋਰ ਆ ਮੂਹਰੇ ਛਿੱਟਾ ਦਿੰਦਾ ਰਹਿੰਦਾ, ਕਰਾਸ ਨਾਲ ਦਾਣੇ ਬੁੜਕਦੇ ਰਹਿੰਦੇ, ਕਦੇ ਪੋਰ ਮੋਖਿਆ ਗਿਆ ਤੇ ਇੱਕ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਛਿੱਟੇ ਵਾਲੀ ਕਣਕ ਚੰਗੀ ਕਿ ਦੂਜੀ। ਤਕਰੀਬਨ ਜੇ ਪੋਰ ਪਾਰ ਨਹੀਂ ਮੋਖਿਆ ਜਾਂਦਾ ਗਾ, ਇਹ ਅਸੀਂ ਅੱਗੇ ਛਿੱਟਾ ਦਿੰਦੇ ਮੂਹਰੇ ਇੱਕ ਗੇੜੇ ਪਹਿਲੇ ਦੇਣਾ ਹੀ ਦੇਣਾ, ਪਰ ਹੁਣ ਅਸੀਂ ਉਹ ਜੁਗਾੜ ਲਾਇਆ, ਇੱਕ ਪੋਰ ਛਿੱਟਾ ਦਿੰਦਾ ਰਹਿੰਦਾ, ਬਾਕੀ ਪੋਰ ਕਣਕ ਬੀਜਦੇ ਰਹਿੰਦੇ ਆ। ਇਹ ਜੁਗਾੜ ਕਿਵੇਂ ਲੱਗਾ ਸਹੀ? ਤੇ ਇੱਕ ਜਿੰਨੇ ਟਰੈਕਟਰ ਸੁਪਰ ਸੀਡਰ 'ਤੇ ਚੱਲਦੇ ਆ, ਉਹ ਵੀਰ ਨਾ ਆਹ ਇਹਦੀ ਸਪੀਡ ਹੁੰਦੀ ਆ, ਇਹ ਤਾਂ ਚੱਕ ਕੇ ਤੁਸੀਂ ਲੈਫਟ ਨੂੰ ਤੇ ਇਹਨੂੰ ਮਾਈਨਸ ਵਾਲੇ ਪਾਸੇ ਨੂੰ ਕੱਸ ਦੇਣਾ ਫੁੱਲ। ਜਦੋਂ ਮਾਈਨਸ ਵਾਲੇ ਪਾਸੇ ਨੂੰ ਕੱਸਤਾ ਤੇ ਇਹਨੂੰ ਹੌਲੀ ਹੌਲੀ ਢਿੱਲੀ ਕਰੀ ਜਾਣਾ, ਜਿੱਥੇ ਇਹਨੇ ਲੈਫਟ ਸੈੱਟਤੀ, ਸਲੋ ਜੀ ਸੈੱਟਤੀ, ਉੱਥੇ ਕਰ ਲਿਓ, ਕਿਉਂਕਿ ਨਾ ਸੁਪਰ ਸੀਡਰ 'ਤੇ ਜਦੋਂ ਆਪਾਂ ਲੈਫਟ ਚੱਕਦੇ ਝਟਕਿਆਂ ਨਾਲ ਚੱਕਦਾ, ਕਈ ਵਾਰ ਹੋਰ ਨੁਕਸਾਨ ਵੀ ਕਰ ਦਿੰਦਾ। ਜੇ ਤੁਸੀਂ ਇਹ ਕੱਸ ਦਿਓਗੇ, ਇੱਕ ਤਾਂ ਸੁਪਰ ਸੀਡਰ ਇਹ ਥੜਕ ਦੇਣੇ ਨਹੀਂ ਸੁੱਟਦਾ ਥੱਲੇ ਇੱਕਦਮ, ਤੇ ਇੱਕ ਇਹ ਝਟਕੇ ਮਾਰ ਕੇ ਨਹੀਂ ਚੱਕਦਾ ਗਾ, ਇਹਦੀ ਸਪੀਡ ਸਲੋ ਹੋ ਜਾਂਦੀ ਆ। ਬਾਕੀ ਆਪਾਂ ਉਹ ਲੈਫਟੋਮੈਟਿਕ ਜਿਹੜੇ ਇਹ ਟਰੈਕਟਰਾਂ 'ਚ ਵਰਤਿਆ ਨਹੀਂ ਜਾਂਦਾ, ਜਿਨ੍ਹਾਂ ਦੇ ਉਹ ਡੱਡ ਜੀ ਨਹੀਂ ਆਉਂਦੀ, ਉਹ 'ਤੇ ਵੀ ਕਰਾਂਗੇ ਵੀਡੀਓ। ਇਹ ਇੰਨੇ ਕੁ ਜੁਗਾੜ ਸੀ, ਫੇਰ ਕੰਮ ਸ਼ੁਰੂ ਕਰਨ ਲੱਗੇ ਹਾਂ। ਧੰਨਵਾਦ ਜੀ, ਜੇ ਚੰਗੇ ਲੱਗੇ ਵੀਰ ਜੀ ਸਤਿ ਸ਼੍ਰੀ ਅਕਾਲ, ਸ਼ੇਅਰ ਕਰ ਦਿਓ। ਓਕੇ ਬਾਏ ਜੀ।